ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਮਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਸੇਵਕ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਤੁਹਾਨੂੰ ਇੱਕ ਤੋਕੜ ਗੱਭਣ ਗਾਂ ਤੇ ਇੱਕ ਸੱਜਰ ਸੂਈ ਜਰਸੀ ਤੁਹਾਨੂੰ ਦਿਖਾਉਣੀ ਆ। ਦੋਵੇਂ ਜਰਸੀਆਂ ਹੀ ਆ ਜਿਹੜੀਆਂ, ਤੇ ਬਾਕੀ ਦੋਵੇਂ ਸੂਈਆਂ ਸਵਾਈਆਂ ਸੂਈਆਂ ਦੀਆਂ। ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਤੋਕੜ ਗੱਭਣ ਆਪਣੇ ਚੈੱਕ ਪਾਸ ਕਰਵਾ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ ਠੀਕ ਠਾਕ ਜੀ?
ਸਭ ਵਧੀਆ ਜੀ।
ਬੜਾ ਟਾਈਮ ਲਾਤਾ ਜੀ ਅੱਜ।
ਟਾਈਮ ਮੈਂ ਫਿਰ ਤੁਹਾਨੂੰ ਦੱਸਿਆ ਸੀ, ਥੋੜਾ ਜਿਹਾ ਗਏ ਹਾਂ ਕਿਤੇ ਤੇ ਉੱਥੋਂ ਹਾਂ, ਤੇ ਉੱਥੋਂ ਫਿਰ ਥੋੜਾ ਲੇਟ ਹੋ ਗਏ ਹਾਂ।
ਹਾਂਜੀ ਹਾਂਜੀ, ਚਲੋ ਘੁੰਮਣਾ ਫਿਰਨਾ ਵੀ ਚਾਹੀਦਾ ਤੇ ਬਾਕੀ ਕਿੰਨੇ ਵੀਰ ਭਰਾ Vadiya Farm ਸਾਰਿਆਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਚ- ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਵਧੀਆ ਵੀਰ ਜੀ, ਇਦਾਂ ਕੋਈ ਇੱਕ ਅੱਧੀ ਆ ਗਈ, ਕੋਈ ਵੇਗੀ, ਤੁਹਾਨੂੰ ਪਤਾ ਗਰਮੀ ਹੈਗੀ ਆ, ਬਹੁਤਾ ਬਾਹਰ ਫਿਰਿਆ ਵੀ ਨਹੀਂ ਜਾਂਦਾ, ਉਹਨਾਂ ਕੰਮ ਕਰੀਦਾ ਹੌਸਲੇ ਵਾਲਾ।
ਹਾਂਜੀ ਹਾਂਜੀ ਹਾਂਜੀ
ਡੰਗਰ ਜੇ ਸਾਫ ਸੁਥਰਾ ਲਾਈਦਾ, ਦੋ ਟਾਈਮ ਚੋ ਕੇ ਲਿਆਈਦਾ ਜੀ।
ਠੀਕ ਹੈ। ਚਲੋ ਨਾਮ ਦੱਸ ਦਿਆ ਕਰੀ।
ਨਾ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਮੋਬਾਈਲ ਨੰਬਰ ਆ ਗਿਆ ਉਨਾਸੀ ਸੱਤ ਤੇਤੀ ਚੁਤਾਲੀ ਅੱਠ ਇਕਤਾਲੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਸ਼ੁਰੂਆਤ ਫਿਰ ਆ ਸੱਜਰ ਸੂਈ ਤੋਂ ਕਰ ਲਈਏ।
ਹਾਂਜੀ ਵੀਰ ਜੀ, ਆਹ ਮੰਨ ਲਓ ਕੋਈ ਵੀਰ ਪੰਜਾਬ ਲਈ ਜਰਸੀ ਮੰਨ ਲੇ, ਭਾਵੇਂ ਕ੍ਰੋਸ ਮੰਨ ਲੇ, ਇਹ ਵੀਰ ਜੀ ਪਰਸੋਂ ਦੀ ਸੂਈ ਜੇ।
ਹਾਂਜੀ ਹਾਂਜੀ ਠੀਕ ਹੈ।
ਤੇ ਆਹ ਵੇਖੋ, ਇਹਦੇ ਉਦਾਂ ਨਾਲੋਂ ਨਾਲ ਹੀ ਆ ਬੱਚੇ ਦਾ,
ਨਾੜੂ ਜਿਹੜਾ ਬੱਚੇ ਦਾ ਤਾਜ਼ਾ ਹੀ ਹੈ, ਬਿਲਕੁਲ ਨਾਲ ਤਾਜ਼ਾ ਬੱਚਾ ਹੈ।
ਕੂਲਾ ਬੱਚਾ ਵੀਰ ਜੀ ਬਿਲਕੁਲ। ਹਾਂਜੀ ਹਾਂਜੀ
ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਵੀਰ ਜੀ, ਕਰਮਾਂ ਵਾਲੀ ਨੇ ਤੇਰਾਂ ਚੌਦਾਂ ਕਿਲੋ ਸਟਾਰਟਿੰਗ ਕੀਤੀ ਹੈ ਬੋਲੇ ਦੀ।
ਅੱਛਾ।
ਹਾਂਜੀ, ਇੱਕ ਤਾਂ ਆਪਾਂ ਕਹਿ ਦਿੰਦੇ ਆ ਵੀ ਵੀਰ ਜੀ ਤੇਰਾ ਇੰਨਾ ਦੁੱਧ ਕਰ ਜੂਗੀ, ਇੱਕ ਜਿਹੜਾ ਮੌਕੇ ਤੇ ਹਾਜ਼ਰ ਉਹ ਚੀਜ਼ ਦਾ ਮੁੱਲ ਹੋਰ ਹੋ ਜਾਂਦਾ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ ਹਾਂਜੀ
ਇੱਥੇ ਵੀ ਤੇਰਾਂ ਚੌਦਾਂ ਕਿਲੋ ਸਾਡਾ ਬੌਲਾ ਹਾਜ਼ਰ ਆ, ਕੋਈ ਵੀ ਆਵੇ ਦੋਵੇਂ ਟਾਈਮ ਚੋ ਕੇ ਖੜੇ।
ਠੀਕ ਆ। ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ ਹਾਂਜੀ ਦੁੱਧ ਵੀਰ ਜੀ ਥਣ ਭਾਂਡਾ ਸਕਦਾ ਜਿਹਦੇ ਕੋਲ ਤੇਰਾਂ ਚੌਦਾਂ ਕਿਲੋ ਬੌਲਾ ਹੀ ਆ, ਜ਼ਿਆਦਾ ਮੈਂ ਕਹਿੰਦਾ ਚਲੋ ਗਰਮੀ ਗੁਰਮੀ ਵੀ ਆ ਤੇ ਸਤਾਰਾਂ ਅਠਾਰਾਂ ਕਿਲੋ ਘੱਟ ਕੀ ਕਹੂਗੀ।
ਹਾਂਜੀ ਹਾਂਜੀ
ਤੇ ਜੇ ਕੋਈ ਚੰਗਾ ਵੀਰ ਲੈ ਗਿਆ ਸੇਵਾ ਵਾਲਾ ਤੇ ਵੀਹ ਨੂੰ ਹੱਥ ਫੇਰ ਜਾਣਾ ਵਸ਼ੀ ਨੇ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ, ਥਣ ਖਾਓ ਵੀਰ ਜੀ।
ਖੋਲੋ ਫਿਰ ਤੋਰ ਦਈਏ। ਥਣ ਦੇ ਕਰੀ ਆਪਾਂ ਦੇਖ ਸਕਦੇ ਲਾਗੇ ਤੋਂ, ਤੇ ਬਾਕੀ ਮਿਲਕ ਮੈਨੂੰ ਵੀ ਕਾਫੀ ਚੰਗੀ ਲੱਗੀ ਹੈ। ਤੋਰੋ ਫਿਰ ਇੱਕ ਵਾਰੀ। ਬਾਕੀ ਇਹ ਕਿ ਜਰਸੀਆਂ ਦੇ ਹਿਸਾਬ ਨਾਲ ਚਲੋ ਭਾਰੇ ਪੱਲੇ ਦੀ ਆ, ਸਰੀਰ ਭਾਰਾ ਜਰਸੀਆਂ ਦੇ ਹਿਸਾਬ ਨਾਲ, ਤੇ ਕੱਦ ਵੀ ਜਰਸੀਆਂ ਦੇ ਹਿਸਾਬ ਨਾਲ ਚੰਗਾ।
ਵੀਰ ਜੀ ਬਾਕੀ ਵੇਖੋ ਤਾਜੀ ਸੂਈ, ਕੋਈ ਲੱਪਾ ਵੀ ਨੀ ਲਾਇਆ ਇਹਦੇ ਵਿੱਚ। ਲੋਕੀ ਕਹਿੰਦੇ ਵੀ ਚਲੋ ਸਭ ਕੇ ਗਰਮੀਆਂ ਤੋਹਫਾ ਆ। ਬਾਕੀ ਵੀਰ ਜੀ ਫੈਂਟ ਵਾਲੀਆਂ ਜੇ।
ਠੀਕ ਆ।
ਹਾਂਜੀ,
ਬਾਕੀ ਅਜੇ ਟਾਈਮ ਜਿਹੜਾ ਦੁਪਹਿਰ ਦਾ, ਤੇ ਬਾਕੀ ਥੱਲੇ ਫਿਰ ਵੀ ਚੰਗੀ ਬਣ।
ਬਾਹਰ ਲੈ ਜਾਣਾ ਵੀਰੇ, ਨਵੀਂ ਤੋਰਦੀ ਮਾਸਾ ਨਹੀਂ ਤੇ ਕੋਈ ਗੱਲ ਨਹੀਂ, ਅੱਜ ਚੰਗੀ ਤਰ੍ਹਾਂ ਜੁੜੀ ਜਾਵੇ। ਬਾਕੀ ਵੀ ਲੇਬਰ ਵਿਖਾ ਦਿਓ ਚੰਗੀ ਤਰ੍ਹਾਂ। ਬਾਕੀ ਵੀਰ ਜੀ ਵੇਖੋ ਲੇ- ਚਲੋ ਬਾਕੀ ਵੀਰ ਜੀ ਕਹਿੰਦੇ ਆ ਵੀ ਲੋਕੀ ਫੁੱਟ ਬਹਾਨਾ ਗਾਂਹ ਨੂੰ ਫੁੱਟ ਪਛਾਣ ਨੂੰ, ਇਹਨੂੰ ਕਹਿੰਦੇ ਜੇ।
ਹਾਂਜੀ, ਠੀਕ ਆ, ਚਲੋ ਲੈ ਜਾਓ ਫਿਰ।
ਅਜੇ ਟਾਈਮ ਵੀਰ ਜੀ ਮੈਂ ਕਿਹਾ ਡੇਢ ਦੋ ਦਾ ਹੋਣਾ ਜੇ। ਇੱਧਰੋਂ ਵੀਰ ਨਾੜਾਂ ਨੂੜਾਂ ਵਿਖਾ ਦਿਓ ਜਰਾ ਚੱਡੇ ਦੀਆਂ।
ਬਾਕੀ ਇਹ ਆ ਵੀ ਜੇ ਪੂਰੀ ਨਵਾਈ ਧਵਾਈ ਨਹੀਂ ਹੈ, ਪੂਰੀ ਨਵਾਈ ਧਵਾਈ ਹੁੰਦੀ ਤੇ ਚਲੋ ਹੋਰ ਫਿਰ ਫੱਬਣੀ।
ਵੀਰ ਜੀ ਪੂਰੀ ਕੇ ਮਾਸਾ ਵੀ ਨਹੀਂ ਨਵਾਈ।
ਅੱਛਾ ਜੀ।
ਹਾਂਜੀ, ਇਹ ਤੇ ਜਦ ਸੂਈ ਨੂੰ ਹੋਇਆ ਤਦ ਕਰਕੇ ਨਵਾਈ ਨਹੀਂ ਆ। ਜੇ ਡੰਗਰ ਨਵਾਇਆ ਧਵਾਇਆ ਚਮਕ ਹੋਰ ਹੁੰਦੀ ਆ।
ਅੱਛਾ।
ਤੇ ਵੇਖੋ ਵੀਰ ਜੀ ਹੁਣ ਮਾਨਾ ਇਹ ਵੀ ਡੰਗਰ ਨਵਾਇਆ ਹੋਵੇ ਥੋੜਾ ਰੋਹ ਬਣ ਜਾਂਦਾ ਵਾ, ਪਰ ਤਾਜੀ ਸੂਈ ਕਰਕੇ ਨਹੀਂ ਨਵਾਈ ਆਪਾਂ ਵੀਰ ਜੀ।
ਹਾਂਜੀ ਹਾਂਜੀ। ਤੇ ਇਹ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹੋ ਜਿਹੇ ਤੋਹਫਿਆਂ ਦਾ ਕੋਈ ਮੁੱਲ ਨਹੀਂ ਉਦਾਂ। ਤੇ ਵੇਚਣ ਨੂੰ ਵੀਰ ਜੀ ਵੈੜ ਤੁਹਾਨੂੰ ਪਤਾ ਪੈਂਹਠ ਹਜ਼ਾਰ ਦੀ ਵੇਚ ਜਾਂਦੀ ਆ। ਦੋ ਚਾਰ ਦਿਨ ਸਾਹਿਬ ਕੋ ਪਿੱਛਾ ਕਰਨ ਕੋਈ ਸਾਈ ਪਾ ਦੇ ਪੰਜ ਹਜ਼ਾਰ, ਚੌਥੇ ਪੰਜ ਦੁੱਧ ਸਤਾਰਾਂ ਅਠਾਰਾਂ ਕਿਲੋ ਚੋ ਕੇ ਲੈ ਜੇ।
ਹਾਂਜੀ। ਅੱਛਾ।
ਹੁਣ ਦੇ ਦੀ ਵੀਰ ਜੀ ਸੱਠ ਹਜ਼ਾਰ ਦੀ।
ਕਰ ਦਿਓ ਮਾਨਤਾ ਨਾ, ਆਪ ਹੀ ਕਰ ਦਿਓ, ਆਪ ਹੀ ਕਰ ਦਿਓ।
ਕਰਾ ਲਓ ਸਰਦਾਰ ਸਾਹਿਬ, ਕਿੰਨੇ ਚਿਰ ਬਾਅਦ ਜੇ। ਨਹੀਂ ਅੱਜ ਤੁਸੀਂ ਕਰਨਾ ਜੀ, ਘਰ ਤੋਂ ਜੋ ਤੁਹਾਨੂੰ ਜਾਇਜ਼ ਲੱਗਾ।
ਪਚਵੰਜਾ ਦੀ ਦੇ ਦਈਏ?
ਪਚਵੰਜਾ ਦੀ ਇੱਕ ਹਜ਼ਾਰ ਵੀਰ ਉਹ ਛੱਡਾਂਗੇ।
ਕਿਉਂ? ਅੱਛਾ, ਚੁਰੰਜਾ ਹਜ਼ਾਰ ਦੀ, ਠੀਕ ਹੈ।
ਹਾਂਜੀ, ਚਲੋ ਭੈਣ ਭਰਾ ਕੋਈ ਦੂਰ ਆਊਗਾ ਨਾ, ਹਜ਼ਾਰ ਹੋਰ ਛੱਡ ਦਾਂਗੇ, ਤਰਵੰਜਾ ਦੇ ਦਾਂਗੇ।
ਅੱਛਾ। ਅੱਛਾ, ਹਜ਼ਾਰ ਹੋਰ ਛੱਡ ਦਈਏ ਫਿਰ ਬਵੰਜਾ ਦੇ ਦਈਏ।
ਹਾਂਜੀ, ਚਲੋ ਵੀਰ ਜੀ ਮੈਨੂੰ ਫਿਰ ਵੀ ਕੋਈ ਵੀਰ ਭਰਾ ਦੂਰੋਂ ਨੇੜੇ ਆਊਗਾ ਨਾ, ਜਿੰਨਾ ਸਾਡੇ ਕੋਲ ਸਕੋ ਆਪਾਂ ਓਨਾ ਮਾਣ ਕਰਾਂਗੇ।
ਅੱਛਾ। ਠੀਕ ਹੈ।
ਬਾਕੀ ਵੀਰ ਕੋਈ ਬਹੁਤਾ ਥੱਲੇ ਬਹਿ ਕੇ ਨਾ ਲਾਵੇ ਮੇਰਾ ਵੀਰ, ਕੋਈ ਪੰਤਾਲੀ ਪੰਤਾਲੀ ਸੰਤਾਲੀ ਦਾ ਕੋਈ ਵੀਰ ਫੋਨ ਹੀ ਨਾ ਕਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਆਓ ਤਕੜ ਗੱਬਨ ਜੇ।
ਹਾਂਜੀ ਵੀਰ ਜੀ, ਪਹਿਲਾ ਸੂਆ ਵੈੜ ਆ ਤੇ ਚਵਾਂ ਮਹੀਨੇ ਚੈੱਕ ਪਾਸ ਜੇ।
ਠੀਕ ਆ। ਅੱਛਾ, ਚਾਰ ਮਹੀਨੇ ਚੈੱਕ ਪਾਸ ਆ।
ਹਾਂਜੀ, ਤੇ ਚਾਰ ਹੀ ਕਿਲੋ ਦੁੱਧ ਜੇ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ, ਪਹਿਲਾ ਸੂਆ ਦੂਜੇ ਸੂਏ ਗਾੜੀ ਗੱਭਣ ਆ।
ਇਹ ਆ ਵੀ ਚਲੋ ਜਿਹਨੇ ਘਰ ਵਰਤਣ ਲਈ ਲੈਣੀ ਉਹਦੇ ਲਈ ਚੰਗੀ ਹੈ। ਇੱਕ ਤੇ ਹੁਣ ਇਹਨੇ ਘਰ ਦਾ ਚਾਹ ਪਾਣੀ ਦਾ ਵੀ ਸਾਰੀ ਜਾਣਾ ਤੇ ਗਾਂ ਫੇਰ ਸੂਣ ਵਾਲੀ।
ਬਾਕੀ ਵੀਰ ਜੀ ਇੱਧਰ ਵੇਖੋ ਕਿੰਨਾ ਗਰਮੀ ਹੈ, ਕੋਈ ਗਰਮੀ ਦੀ ਪਰਵਾਹ ਨਹੀਂ ਹੈਗੀ।
ਹਾਂਜੀ ਹਾਂਜੀ।
ਤੇ ਬਾਕੀ ਵੀਰ ਜੀ ਕੱਦ ਬਹੁਤਾ ਵੱਡਾ ਨਹੀਂ ਹੈਗਾ, ਇਹ ਆਪਾਂ ਪਹਿਲਾਂ ਦੱਸ ਦਈਏ ਵੀਰਾਂ ਨੂੰ, ਨੋਰਮਲ ਕੱਦ ਜੇ।
ਕੱਦ ਜਿਹੜਾ ਨੋਰਮਲ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਉੱਡੀ ਗਿਆ, ਛੋਟੇ ਕੱਦ ਦੇ।
ਕਈ ਕਹਿੰਦੇ ਥੋੜੇ ਪੱਠੇ ਖਾ ਕੇ ਰੱਜਣ ਵਾਲੀ ਉਹ ਆ ਜੇ।
ਆ ਜਾ, ਲੈ ਆਓ ਜੀ।
ਬਾਕੀ ਵੀਰ ਜੀ ਇਹ ਭਾੜਾ ਪਾ ਕੇ ਤੇ ਮੰਗਾ ਪਾ ਕੇ ਚੋਈ ਦੀ ਜੇ।
ਠੀਕ ਆ।
ਹਾਂਜੀ ਹਾਂਜੀ,
ਤੇ ਇਹਦਾ ਫਿਰ ਮੁੱਲ
ਮੁੱਲ ਵੀਰ ਜੀ ਉੜਦੀਆਂ ਵਾਲਾ ਹੀ
ਕਿੰਨਾ?
ਤੋਕੜ ਕੱਪੜਾ ਜਿਹੜੀ ਬੜੀ ਘੱਟ ਲੱਭਦੀ ਉਦਾਂ।
ਹਾਂਜੀ ਹਾਂਜੀ।
ਦੇ ਦੀ ਵੀਰ ਜੀ ਬਾਈ ਹਜ਼ਾਰ ਦੀ।
ਕਰ ਦੋ ਮਾਨਤਾ।
ਕਰਾਓ ਸਰਦਾਰ ਸਾਹਿਬ, ਕੋਈ ਗੱਲ ਨਹੀਂ ਜੀ,
ਇੱਕੋ ਗੱਲ ਜੱਸ ਨੂੰ ਕਰਦੀ ਫਿਰ।
ਜੈਸ ਨੋ ਕਰਦੇ ਕੋਈ ਗੱਲ ਨਹੀਂ ਭਾਜੀ, ਬਿਲਕੁਲ ਜੈਸ ਨੋ ਹੀ।
ਬਿਲਕੁਲ ਜੱਸ ਨੂੰ। ਦੋ ਹਜ਼ਾਰ ਛੱਡ ਦਈਏ ਵੀਹ ਦੇ ਵਿੱਚੋਂ।
ਵੀਹ ਦੇ ਵਿੱਚੋਂ ਨਹੀਂ ਧੱਕਾ ਨਾ ਕਰੋ ਨਾ, ਨਹੀਂ ਜੀ ਆਉਂਦੀ ਤੁਹਾਨੂੰ ਪਤਾ ਦਲਾਲੀ ਕਿਰਾਏ ਸ਼ਰਾਏ ਪੈਂਦੇ ਸਾਨੂੰ ਵੀ।
ਹਾਂਜੀ। ਨਹੀਂ ਧੱਕਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਜਾਣ ਦੋ ਵਾਹਵਾ ਦਿਨ।
ਅਠਾਰਾਂ ਹਜ਼ਾਰ ਦੀ ਉਹਦੇ ਵੀਰ ਛੋਟ ਛੱਪਾ ਹੋਣਾ ਮੇਰਾ ਵੀਰ, ਕੋਈ ਬਹੁਤੀ ਕਸਾਈ ਨਾ ਕਰੇ। ਇਹ ਨਾ ਕੋਈ ਆਖੇ ਵੀਰ ਸੋਲਾਂ ਲੈ ਲਾ, ਸਾਢੇ ਸੋਲਾਂ ਲੈ ਲਾ ਜਾਂ ਸਤਾਰਾਂ ਲੈ ਲਾ, ਇਹ ਅਠਾਰਾਂ ਹੀ ਵੀਰ ਛੋਟ ਛੱਪਾ ਹੋਊਗਾ ਜੀ।
ਅੱਛਾ। ਅੱਛਾ। ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਵੀਰ ਵਹਿੜਾਂ ਦੇ ਇੱਥੇ ਆਵੇ ਆਪਣੀ ਦੋ ਟਾਈਮ ਚਵਾਈ ਕਰਕੇ ਖੜੇ ਆ।
ਤਸੱਲੀ ਕਰਕੇ ਆਪਣੀ ਚਵਾਈ ਕਰਕੇ।
ਬਾਕੀ ਵੀਰ ਆਹ ਜਿਹੜੀ ਵਹਿੜ ਇਹ ਆਪਾਂ ਅੱਜ ਹੀ ਲਿਆਂਦੀ ਆ।
ਅੱਛਾ।
ਹਾਂਜੀ, ਇਹ ਨੌ ਸਾਢੇ ਨੌ ਚਵਾਈ ਕਰਕੇ ਆਈ ਜੇ, ਤਦ ਕਰਕੇ ਬਹਾਨਾ ਥੋੜਾ ਘੱਟ ਨਿਕਲ ਜਾਪਦਾ ਵਾ।
ਠੀਕ ਹੈ। ਠੀਕ ਹੈ।
ਤੇ ਪਰਲੀ ਵੀਰ ਜੀ ਆਪਾਂ ਪੰਜ ਵਜੇ ਚਵਾਈ ਕੀਤੀ ਜੇ ਪੂਰੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ।